ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਹੁਣ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਜਿਹੜੇ ਵੀ ਤੁਹਾਨੂੰ ਸੂਟ ਦਿਖਾਵਾਂਗੇ, ਸਾਰੇ ਕਾਟਨ ਫੈਬਰਿਕ ਦੇ ਵਿੱਚ ਹੋਣਗੇ। ਸਾਰੇ ਹੀ ਸੂਟ ਜਿਹੜੇ ਕਾਟਨ 'ਚ ਹੋਣਗੇ, ਸਭ ਦਾ ਜਿਹੜਾ ਪ੍ਰਾਈਸ ਡਿਫਰੈਂਟ ਹੋਏਗਾ ਐਂਡ ਕੁਛ ਪਿਓਰ ਕਾਟਨ 'ਚ ਹੋਣਗੇ, ਕੁਛ ਸੈਮੀ ਕਾਟਨ 'ਚ ਹੋਣਗੇ, ਕੁਛ ਖਾਦੀ ਕਾਟਨ 'ਚ ਹੋਣਗੇ। ਸਭ ਦਾ ਜਿਹੜਾ ਫੈਬਰਿਕ ਵੀ ਡਿਫਰੈਂਟ ਰਹੇਗਾ। ਤੁਸੀਂ ਜਿਹੜਾ ਵੀ ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਆ, ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp 'ਤੇ ਮੈਸੇਜ ਕਰਕੇ ਸੂਟ ਰਿਲੇਟਡ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ, ਫੈਬਰਿਕ ਬਾਰੇ ਪੁੱਛ ਸਕਦੇ ਹੋ ਸੂਟ ਦਾ। ਠੀਕ ਹੈ ਜੀ, ਸਭ ਦੇ ਨਾਲ ਦੁਪੱਟੇ ਖੁੱਲ੍ਹੇ ਡੁੱਲੇ ਢਾਈ ਮੀਟਰ ਦੇ ਰਹਿਣ ਵਾਲੇ ਆ ਜੀ। ਨੈਕਸਟ ਆਹ ਵਾਲੇ ਵਿਦਆਊਟ ਦੁਪੱਟਾ ਹੋਣਗੇ ਜੀ। ਠੀਕ ਹੈ ਜੀ, ਪੰਜ ਮੀਟਰ ਦਾ ਸੂਟ ਹੋਏਗਾ, ਪੰਜ ਮੀਟਰ ਦੀ ਕੱਟ ਹੋਏਗੀ। ਤੁਸੀਂ ਚੈੱਕ ਕਰੋ, ਅਗਰ ਇਹਨਾਂ 'ਚੋਂ ਕੋਈ ਬਾਏ ਕਰਨਾ, ਇਹ ਬਹੁਤ ਘੱਟ ਪ੍ਰਾਈਸ 'ਤੇ ਜੀ। ਨੈਕਸਟ ਆ ਬਹੁਤ ਸੋਹਣੇ ਬਨਾਰਸੀ ਸਟਾਈਲ ਸੂਟ ਆ ਗਏ ਜੀ, ਬਹੁਤ ਸੋਹਣੇ ਆ ਜੈਪੁਰੀ ਜੇ। ਠੀਕ ਹੈ ਜੀ, ਇਹਨਾਂ ਵਿੱਚ ਵੀ ਕਾਫੀ ਕਲਰ ਹੈਗੇ ਆਪਣੇ ਕੋਲੋਂ, ਤੁਸੀਂ ਚੈੱਕ ਕਰੀ ਚੱਲੋ, ਤੁਹਾਨੂੰ ਕੋਈ ਵੀ ਇਹਨਾਂ ਵਿੱਚੋਂ ਕਲਰ ਪਸੰਦ ਆਉਂਦਾ। ਨਾਲ ਕੰਟਰਾਸਟ ਬਾਟਮ ਆ ਤੇ ਡਬਲ ਸ਼ੇਡ ਦਾ ਦੁਪੱਟਾ ਹੋਏਗਾ ਜੀ। ਨੈਕਸਟ ਆ ਵੀ ਨੈਕ ਵਾਲਾ ਸੂਟ ਆ ਗਿਆ, ਨਾਲ ਬਾਟਮ ਪਲੇਨ ਰਹੇਗੀ। ਨੈਕਸਟ ਆਹ ਵਾਲੇ ਸੂਟ ਬਹੁਤ ਸੋਹਣੇ ਆ ਜੀ, ਚੈੱਕ ਕਰੀ ਚੱਲੋ। ਸਭ ਡਿਫਰੈਂਟ ਜਿਹੇ ਸੂਟ ਲੈ ਕੇ ਆਏ, ਡਿਫਰੈਂਟ ਕਲਰ ਲੈ ਕੇ ਆਏ, ਬਾਂਦਨੀ ਤੇ ਡਿਜ਼ਾਈਨ ਬਹੁਤ ਸੋਹਣਾ ਕੀਤਾ ਹੋਇਆ ਜੀ, ਨਾਲ ਕੰਟਰਾਸਟ ਇਹਦੇ ਦੁਪੱਟਾ ਰਹੇਗਾ। ਤੁਸੀਂ ਆਪਣਾ ਸਕਰੀਨਸ਼ਾਟ ਲਈ ਚੱਲੋ ਤੇ ਆਰਡਰ ਬੁੱਕ ਕਰਵਾਈ ਚੱਲੋ। ਨੈਕਸਟ ਆਹ ਬਾਟਮ ਦੇ ਵਰਕ ਵਾਲੇ ਸੂਟ ਆ ਗਏ ਜੀ। ਸ਼ਰਟ ਪ੍ਰਿੰਟ ਰਹੇਗੀ, ਬਾਟਮ ਪਲੇਨ ਰਹੇਗੀ, ਉਹਦੇ ਤੇ ਵਰਕ ਹੋਇਆ ਹੋਏਗਾ ਤੇ ਦੁਪੱਟਾ ਜਿਹੜਾ ਆ ਬਹੁਤ ਸੋਹਣਾ ਮਸਲੀਨ ਕਾਟਨ ਦਾ ਹੋਏਗਾ। ਦੁਪੱਟੇ ਤੇ ਸਾਰੇ ਤੇ ਫਲਾਵਰਸ ਦਾ ਕੰਮ ਕੀਤਾ ਹੋਏਗਾ ਜੀ। ਨੈਕਸਟ ਆ ਵੀ ਨੈਕ ਵਾਲੇ ਬਹੁਤ ਸੋਹਣੇ ਸੂਟ ਆਪਣੇ ਕੋਲ ਅਵੇਲੇਬਲ ਹੈ। ਨੈਕਸਟ ਆਹ ਵਾਲੇ ਸੂਟ ਆਪਣੇ ਕੋਲ ਕਾਟਨ ਦੇ ਵਿੱਚ ਅਵੇਲੇਬਲ ਆ, ਨਾਲ ਬਾਟਮ ਪਲੇਨ ਰਹੇਗੀ। ਤੁਸੀਂ ਚੈੱਕ ਕਰੀ ਚੱਲੋ, ਜਿਹੜਾ ਵੀ ਇਹਨਾਂ ਵਿੱਚੋਂ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਈ ਚੱਲੋ ਤੇ ਆਪਣਾ ਆਰਡਰ ਬੁੱਕ ਕਰਵਾਈ ਚੱਲੋ। ਸਭ ਦੇ ਫੈਬਰਿਕ ਦੀ ਜਿਹੜੀ ਕੁਆਲਿਟੀ ਆ ਬਹੁਤ ਅੱਛੀ ਰਹੇਗੀ, ਫੈਬਰਿਕ ਬਹੁਤ ਵਧੀਆ ਹੋਏਗਾ ਜੀ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਧੰਨਵਾਦ ਜੀ।